ਗੰਗਾ ਪਰਾਸ਼ਟੀ ਗਨ ਜਨ ਗਨ ਮਨ ਮਜੀਦਾਈ ਕੇ ਜਾਇਆ ਹੈ ਬਾਰਤੀ ਬਾਗ ਵਿਦਾਤਾ ਗੁੰਜਦਾ ਤਿਤਨਾ ਤੇ ਜੰਧਮ ਗੰਗਾ ਉਸਲ ਚਲਦੀ ਤਰੰਗ ਸਭ ਜੂ ਜਾਮੇ ਦਾਰ ਚਰਾਹੇ ਤਨ ਤੇ ਜਾਣ ਚ ਜਾਇਆ ਹੈ ਜਾਇਆ ਹੈ ਜਾਇਆ ਹੈ ਜਾ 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 ਸਾਰਿਆਂ ਬੇਨਤੀ ਕਰਾਂਗਾ ਆਪਣੀਆਂ ਤੇ ਜੋ ਅੱਜ ਰਾਸ਼ਟਰੀ ਗਾਨ ਦਿਨਵਾਰ ਸ਼ਹਿਰ ਵਿੱਚ ਆਪਣੀ ਸਟੇਜ ਤੇ ਗਾਇਆ ਉਹ ਐਕਚੁਅਲੀ ਮੈਂ ਮੈਨੂੰ ਠੀਕ ਆਇਆ ਪਰ ਮੇਰੀ ਸਿਹਤ ਠੀਕ ਨਹੀਂ ਸੀ ਜਿਗ ਤਾਂ ਜਿੱਦਾਂ ਕੋਈ ਬਲੱਡ ਪ੍ਰੈਸ਼ਰ ਦਾ ਚੱਕਰ ਆਉਂ ਨਹੀਂ ਆਉਂਦਾ ਉਹਦਾ ਚੱਕਰ ਆ ਗਿਆ ਆਪਣੇ ਲਈ ਮੈਂ ਠੀਕ ਆ ਰਿਹਾ ਸੀ ਪਰ ਅਚਾਨਕ ਮੇਰੀ ਜਿਵਾਜ ਦੀ ਉਹ ਲੜ ਖਾ ਗਈ ਕਿਸਰ ਕੇ ਮੇਰਾ ਰਾਸ਼ਟਵਾਦ ਤੇ ਜਰਾਸ਼ਟਪਤੀ ਮੇਰੇ ਮਨ ਚ ਪੂਰੀ ਭਾਵਨਾ ਤੇ ਮਾਨਸਮਾਨ ਜਿਹੜੇ ਲੋਕ ਇਹਨੂੰ ਇੱਕ ਇਸ਼ੂ ਬਣਾ ਰਹੇ ਆ ਜਾਂ ਗਲਤ ਸੋਚ ਰਖ ਰਹੇ ਆ ਉਹਨਾਂ ਦੀ ਆਪਣੀ ਗਲਤ ਸੋਚ ਆ ਉਹਨਾਂ ਤੇ ਆਪਰਾਸ਼ਟੀ ਗਾਣ ਨਹੀਂ ਆਉਂਦਾ ਮੈਨੂੰ ਹਜੇ ਰਾਸ਼ਟ੍ਰਗਾਨ ਦਦਾ ਸਾਨੂੰ ਤੇ ਮੈਨੂੰ ਆਰਕਾ ਸਾਰ ਆਉਂਦਾ ਅਚਾਨਕ ਮੇਰੀ ਸਿਹਤ ਲੜਖੜਾ ਕਰਨਾ ਮੈਨੂੰ ਥੋੜੀ ਇਹ ਪ੍ਰੋਬਲਮ ਆਈ ਆ ਉਦਾਂ ਮੈਂ ਰਾਸ਼ਟਵਾਦ ਦਾ ਪੂਰਾ ਜਿਹੜਾ ਉਹ ਮਾਨਸਮਾਨ ਕਰਨਾ ਰਾਸ਼ਟ੍ਰ ਗਾਣ ਜਿਹੜਾ ਮੈਂ ਬਚਪਨ ਤੋਂ ਲੈ ਕੇ ਗਾਉਂਦਾ ਆ ਰਿਹਾ ਮੈਂ ਕਈ ਸਟੇਜਾਂ ਤੇ ਗਾਇਆ ਇਹ ਨਹੀਂ ਵੀ ਇੱਥੇ ਪਹਿਲੀ ਸਟੇਜ ਤੇ ਕਿਦਾਂ ਕਈ ਆਪਣੇ ਲੋਕਲ ਤੇ ਆਪਦਰ ਇੰਡੀਆ ਲੈਵਲ ਤੱਕ ਮੈਂ ਜਿਹੜੀ ਆ ਮੈਂ ਜੀ ਸੇਵਾ ਜਿਹੜੀ ਆ ਸਮਾਜਪਤੀ ਨਿਮਾ ਰਿਆਂ ਇਹ ਜਿਹੜੀ ਇਸ਼ੂ ਬਣਾ ਰਿਆਂ ਇਹ ਗਲਤ ਸੋਚ ਦਾ ਖੜਾ ਰਿਆਂ ਜੇ ਕਿਸੇ ਮਨ ਦੇ ਕਿਸੇ ਦੇ ਮਨ ਨੂੰ ਇਹ ਠੇਸ ਪਹੁੰਚੀ ਆ ਮੈਂ ਉਸ ਲਈ ਆਪਣੇ ਰਾਸ਼ਟਰਪਤੀ ਜਿਹੜੀ ਆ ਸਮਰਪਤ ਹੁੰਦੇ ਆ ਉਹਨਾਂ ਕੋ ਮਾਫੀ ਮੰਗਦਾ ਹਾਂ